ਮੈਡਮ, ਅੱਜ ਬਲੋਕ ਹਾਜੀਪੁਰ ਦੇ ਵਿੱਚ ਕੈਂਪ ਲਗਾਇਆ ਗਿਆ ਤੁਹਾਡੇ ਵੱਲੋਂ ਮਿਸ਼ਨ ਹੁਸ਼ਿਆਰਪੁਰ, ਕੀ ਕਹਿਣਾ ਚਾਹੋਗੇ?
ਅੱਜ ਬੀਡੀਪੀਓ ਸਾਹਿਬ ਵੱਲੋਂ ਇੱਥੇ ਜੋ ਨਵੀਆਂ ਪੰਚਾਇਤਾਂ ਬਣੀਆਂ ਹੋਈਆਂ ਹਨ, ਉਸ ਪਿੰਡਾਂ ਦੇ ਪੰਚ ਅਤੇ ਸਰਪੰਚਾਂ ਨੂੰ ਬੁਲਾ ਕੇ ਉਹਨਾਂ ਨੂੰ ਉਹਨਾਂ ਦੀ ਵਰਕਸ਼ਾਪ ਲਗਾਈ ਜਾਂਦੀ ਹੈ, ਜਿੱਥੇ ਕਿ ਅੱਜ ਦਸ ਪਿੰਡਾਂ ਦੇ ਪੰਚ ਅਤੇ ਸਰਪੰਚ ਇਕੱਠੇ ਹੋਏ ਸੀਗੇ, ਜਿਨ੍ਹਾਂ ਨੂੰ ਮੈਂ ਅੱਜ ਆ ਕੇ ਸੰਪਰਕ ਮੁਹਿੰਮ ਦੇ ਤਹਿਤ, ਮਿਸ਼ਨ ਹੁਸ਼ਿਆਰ ਦੇ ਤਹਿਤ ਉਹਨਾਂ ਨੂੰ ਡਰੱਗ ਸੈਮੀਨਾਰ ਲਗਾਇਆ ਗਿਆ ਅਤੇ ਉਹਨਾਂ ਨੂੰ ਸਾਈਬਰ ਫਰਾਡ ਦੇ ਬਾਰੇ ਵੀ ਦੱਸਿਆ ਅਤੇ ਉਹਨਾਂ ਤੋਂ ਬਚਣ ਤੋਂ ਦੇ ਉਪਾਅ ਬਾਰੇ ਵੀ ਦੱਸਿਆ ਗਿਆ ਅਤੇ ਉਹਨਾਂ ਨੂੰ ਇਹ ਜਾਗਰੂਕ ਕੀਤਾ ਗਿਆ, ਅਗਰ ਉਹਨਾਂ ਨੇ ਪਿੰਡ ਦੇ ਅਗਰ ਕੋਈ ਨਸ਼ਾ ਕਰਦਾ ਹੈ ਤਾਂ ਉਹਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਜਮ੍ਹਾਂ ਕਰਵਾਇਆ ਜਾਵੇ, ਅਗਰ ਉਹ ਵੇਚਦਾ ਹੈ ਤਾਂ ਸਾਨੂੰ ਦੱਸਣ, ਅਸੀਂ ਉਹਦੇ ਤੇ ਕਾਰਵਾਈ ਕਰਾਂਗੇ ਅਤੇ ਪਿੰਡ ਦਾ ਸੁਧਾਰ ਕਰਾਂਗੇ। ਇਸ ਤੋਂ ਇਲਾਵਾ ਮੈਂ ਉਹਨਾਂ ਨੂੰ ਸੀਸੀਟੀਵੀ ਕੈਮਰਾ ਪਿੰਡਾਂ ਦੇ ਐਂਟਰੀ ਐਗਜ਼ਿਟ ਪੁਆਇੰਟ ਤੇ ਲਗਾਉਣ ਸੰਬੰਧੀ ਵੀ ਜਾਗਰੂਕ ਕੀਤਾ ਹੈ।
ਹਾਂਜੀ ਸਰ।
ਅ, ਮਾਨਯੋਗ ਡੀਆਰਡੀਪੀ ਜੀ ਵੱਲੋਂ ਅਤੇ ਐਸਆਈਡੀ ਐਸਆਈਆਰਡੀ ਮੋਹਾਲੀ ਜੀ ਵੱਲੋਂ ਸਾਡੇ ਦਫ਼ਤਰ ਵਿੱਚ ਇੱਕ ਕੈਂਪ ਚੱਲ ਰਿਹਾ ਹੈ, ਜਿਹਦੇ ਵਿੱਚ ਅਸੀਂ ਨਵੇਂ ਸਰਪੰਚਾਂ ਨੂੰ ਜਿਹੜੀ ਹੈ ਕਿ ਉਹ ਟ੍ਰੇਨਿੰਗ ਦੇ ਰਹੇ ਆ। ਰਿਸੋਰਸ ਪਰਸਨ ਜਿਹੜੇ ਆਏ ਹੈਗੇ ਆ, ਉਹਦੇ ਵਿੱਚ ਉਹਨਾਂ ਦੀਆਂ ਜਿੰਨੀਆਂ ਜ਼ਿੰਮੇਵਾਰੀਆਂ ਨੇ, ਪਾਵਰਾਂ ਆ, ਕਿੱਦਾਂ ਗ੍ਰਾਂਟ ਖਰਚ ਕਰਨ ਸੰਬੰਧੀ ਆ, ਕੀ ਲਾਅ ਐਂਡ ਆਰਡਰ ਕਿੱਦਾਂ ਮੇਨਟੇਨ ਕਰਨਾ, ਗ੍ਰਾਮ ਪੰਚਾਇਤ ਕੀ ਹੈ, ਗ੍ਰਾਮ ਸਭਾ ਕੀ ਹੈ, ਉਹਨਾਂ ਦੀਆਂ ਪਾਵਰਾਂ ਸਾਰੀਆਂ ਉਹਨਾਂ ਨੂੰ ਜਿਹੜਾ ਕਿ ਸਮਝਾਇਆ ਜਾ ਰਿਹਾ ਹੈਗਾ। ਇਸ ਦੇ ਨਾਲ ਹੀ ਸਾਡੇ ਅੱਜ SHO ਸਾਹਿਬ ਇੱਥੇ ਆਏ ਸੀਗੇ ਤੇ ਉਹਨਾਂ ਨੇ ਮਿਸ਼ਨ ਹੁਸ਼ਿਆਰ ਦੇ ਤਹਿਤ, ਯਾਨੀ ਕਿ ਇੰਟੌਕਸੀਕੇਸ਼ਨ ਜਿਹੜੇ ਲੋਕ ਹੈ ਉਹਨਾਂ ਬਾਰੇ, ਨਸ਼ਿਆਂ ਦੇ ਸੰਬੰਧੀ ਦੱਸਿਆ ਤੇ ਨਸ਼ਾ ਕਿੱਦਾਂ ਛੁਡਾਉਣਾ ਤੇ ਕਿਹੜੇ ਕਲੀਨਿਕ ਹੈ ਜਿੱਥੇ ਲੈ ਕੇ ਜਾਇਆ ਜਾ ਸਕਦਾ, ਉਹਦੇ ਬਾਰੇ ਉਹਨਾਂ ਨੇ ਡਿਟੇਲ 'ਚ ਦੱਸਿਆ। ਇਸ ਤੋਂ ਇਲਾਵਾ ਸਾਡੇ ਇੱਥੇ ਅ, ਬਹੁਤ ਹੀ ਸਤਿਕਾਰਯੋਗ ਸਾਡੇ ਸੰਜੀਵ ਜੀ, ਆਰਟੀਆਈ ਐਕਟਿਵਿਸਟ ਔਰ ਸੀਨੀਅਰ ਐਡੀਟਰਸ ਵੀ ਨੇ, ਜੋ ਇੱਥੇ ਆਏ ਨੇ। ਉਹਨਾਂ ਨੇ ਵੀ ਬਹੁਤ ਹੀ ਵਧੀਆ ਤਿਹੱਤਰ ਅਮੈਂਡਮੈਂਟ ਜਿਹੜੀ ਹੈ ਕਿ ਹੋਈ ਹੈਗੀ ਆ ਆਪਣੀ, ਉਹਦੇ ਬਾਰੇ, ਪੰਚਾਇਤਾਂ ਦੇ ਅਧਿਕਾਰਾਂ ਬਾਰੇ ਦੱਸਿਆ, ਪੰਚਾਇਤ ਕੀ ਹੈ ਤੇ ਪੰਚਾਇਤਾਂ ਕੋ ਕੀ ਕੀ ਕਰ ਸਕਦੀਆਂ, ਕਿ ਇੱਕ ਉਹ ਇੱਕ ਗਵਰਨਮੈਂਟ ਦੀ ਤਰ੍ਹਾਂ ਹੀ ਕੰਮ ਕਰਦੀਆਂ ਹਨ, ਉਹ ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ। ਤੇ ਮੈਂ ਚਾਹਾਂਗਾ ਕਿ ਸਾਰੇ ਸਰਪੰਚ ਜਿਹੜੇ ਕਿ ਜਿੰਨੇ ਵੀ ਆਪਣੇ ਟ੍ਰੇਨਿੰਗਾਂ ਲੱਗ ਰਹੀਆਂ, ਪੂਰੀ ਪੰਚਾਇਤ ਇੱਥੇ ਆਏ ਤੇ ਆਪਣਾ ਪੂਰੇ ਅਧਿਕਾਰਾਂ, ਅ, ਜ਼ਿੰਮੇਵਾਰੀਆਂ ਬਾਰੇ ਤੇ ਸਾਰੇ ਕੰਮਾਂ ਬਾਰੇ ਜਿਹੜੀ ਹੈ ਕੋਈ ਜਾਣਕਾਰੀ ਲੈ ਸਕਣ, ਤਾਂ ਜੋ ਉਹਨਾਂ ਦੇ ਆਉਣ ਵਾਲੇ ਪੰਜ ਸਾਲ ਆ ਬਹੁਤ ਵਧੀਆ ਲੰਘ ਸਕਣ।
ਅ, ਦੇਖੋ, ਇਹ S I R D Chandigarh ਵੱਲੋਂ ਬਹੁਤ ਵੱਡਾ ਇੱਕ ਉਪਰਾਲਾ ਹੈ ਕਿ ਨਵੀਆਂ ਜਿਹੜੀਆਂ ਇਲੈਕਟਡ ਪੰਚਾਇਤਸ ਹੈਗੀਆਂ, ਇਹਨਾਂ ਨੂੰ ਸੈਂਸਿਟਾਈਜ਼ ਕੀਤਾ ਜਾਏ, ਇਹਨਾਂ ਦੇ ਕੰਮਾਂ ਬਾਰੇ ਇਹਨਾਂ ਨੂੰ ਦੱਸਿਆ ਜਾਏ, ਕਿਉਂਕਿ ਨਵੀਆਂ ਪੰਚਾਇਤਾਂ ਜਦੋਂ ਚੁਣ ਕੇ ਆਉਂਦੀਆਂ ਔਰ ਕਈ ਵਾਰੀ ਉਹਨਾਂ ਨੂੰ ਇਹ ਪਤਾ ਨਹੀਂ ਹੁੰਦਾ, ਜਾਣਕਾਰੀ ਨਹੀਂ ਹੁੰਦੀ ਕਿ ਕਿਸ ਤਰੀਕੇ ਨਾਲ ਮੀਟਿੰਗਸ ਕਰਨੀਆਂ, ਕਿਸ ਤਰੀਕੇ ਨਾਲ ਪੰਚਾਇਤ ਫੰਡਸ ਦਾ ਇਸਤੇਮਾਲ ਕਰਨਾ ਹੈ। ਸੋ ਬਲਾਕ ਲੈਵਲ ਦੇ ਉੱਤੇ ਇਹੋ ਜਿਹੀਆਂ ਮੀਟਿੰਗਸ ਨੂੰ ਆਰਗੇਨਾਈਜ਼ ਕਰਨਾ। ਸੋ ਇਹ ਹਾਜੀਪੁਰ ਬਲਾਕ ਇੱਕ ਐਸਾ ਬਲਾਕ ਹੈ ਜਿਹਦੇ ਵਿੱਚ ਬਹੁਤ ਸਾਰੇ ਪਿੰਡ ਜਿਹੜੇ ਪੈਂਦੇ ਆ ਔਰ ਉਹਨਾਂ ਵਿੱਚ ਤਿੰਨ ਤਿੰਨ ਦਿਨ ਦਾ ਇਹ ਕੈਂਪ ਜਿਹੜਾ ਸ਼ਡਿਊਲ ਕਰਕੇ ਬੀਡੀਪੀਓ ਵਿਕਰਮ ਜੀ ਦੇ ਅੰਡਰ ਇਹ ਸਾਰਾ ਕੁਝ ਆਰਗੇਨਾਈਜ਼ ਕੀਤਾ ਜਾ ਰਿਹਾ। ਸੋ ਉਹ ਪੰਚਾਇਤਾਂ ਨੂੰ ਅੱਜ ਜਾਣਕਾਰੀ ਦੇਣ ਵਾਸਤੇ SHO ਮੈਡਮ ਵੀ ਇੱਥੇ ਪਹੁੰਚੇ ਸੀ ਕਿ ਕਿਸ ਤਰੀਕੇ ਨਾਲ ਮਿਸ਼ਨ ਹੁਸ਼ਿਆਰ, ਹੁਸ਼ਿਆਰ ਦਾ ਮਤਲਬ ਕਿ ਹੁਸ਼ਿਆਰਪੁਰ ਜ਼ਿਲ੍ਹਾ ਜਿਹੜਾ ਹੁਸ਼ਿਆਰ ਲੋਕਾਂ ਦਾ, ਔਰ ਅਸੀਂ ਨਸ਼ੇ ਤੋਂ ਕਿੱਦਾਂ ਬਚਣਾ ਔਰ ਦੂਸਰਾ, ਪੰਚਾਇਤੀ ਫੰਡਸ ਕਿਸ ਤਰੀਕੇ ਨਾਲ ਇਸਤੇਮਾਲ ਕਰਨੇ ਆ, ਆਪਣੀਆਂ ਪਾਵਰਸ ਦਾ ਇਸਤੇਮਾਲ ਕਰਨਾ, ਮੀਟਿੰਗਸ ਕਿੱਦਾਂ ਬੁਲਾਉਣੀਆਂ, ਸੋ ਉਹਦੀ ਜਾਣਕਾਰੀ ਵੀ ਪੰਚਾਇਤਾਂ ਨੂੰ ਹੋਣੀ ਚਾਹੀਦੀ ਹੈ। ਸੋ ਉਹਦੇ ਵਾਸਤੇ ਇਹ ਤਿੰਨ ਦਿਨਾਂ ਦਾ ਜਿਹੜਾ ਇਵੈਂਟ ਹੈਗਾ, ਸ਼ਿਵਰ ਜਿਹੜਾ ਚੱਲ ਰਿਹਾ, ਇਹ ਪੰਚਾਇਤਾਂ ਲਈ ਬਹੁਤ ਹੀ ਲਾਹੇਵੰਦ ਹੋਊਗਾ ਔਰ ਉਸ ਦੇ ਨਾਲ ਆਉਣ ਵਾਲੇ ਸਮੇਂ ਵਿੱਚ ਇਹ ਪੰਚਾਇਤਾਂ ਵਧੀਆ ਬਿਹਤਰ ਕੰਮ ਕਰਨਗੀਆਂ ਔਰ ਪੰਜਾਬ ਨੂੰ ਬਿਹਤਰ ਤਰੱਕੀ ਦੀ ਰਾਹ ਦੇ ਉੱਤੇ ਲੈ ਕੇ ਜਾਣ ਵਿੱਚ ਆਪਣੀ ਬਹੁਤ ਅਹਿਮ ਭੂਮਿਕਾ ਨਿਭਾਉਣਗੀਆਂ। ਸੋ ਇਸ ਆਸ ਦੇ ਨਾਲ ਅਸੀਂ ਅਹਿਸਾਸ ਕਰਦੇ ਹਾਂ ਕਿ ਇਹ ਤਿੰਨ ਦਿਨਾਂ ਦਾ ਸ਼ਿਵਰ ਜਿਹੜਾ ਆਪਣੇ ਆਪ 'ਚ ਬਹੁਤ ਸਫਲ ਹੋਏਗਾ। Thank you sir.